ਇਹ ਸਾਡਾ ਫਰੈਸ਼ ਬੇਸ ਆਟੇ ਦਾ ਹੁੰਦਾ ਹੈ। ਹੁਣ ਹਾਂਜੀ, ਇਹਨੂੰ ਅੱਜ ਅੱਜ ਸਵੇਰੇ ਬਾਰਾਂ ਵਜੇ, ਬਾਰਾਂ ਇੱਕ ਵਜੇ ਗੁੰਨੀਦਾ।
ਪਹਿਲੇ ਹੀ ਗੁੰਨ ਕੇ ਰੱਖਦੇ ਹੋ? ਕਿਆ
ਇਹਨੇ ਇਹੀ ਚੀਜ਼ ਨੇ ਪੀਜ਼ੇ ਦੀ ਸ਼ਾਨ ਬਣਾਉਣੀ ਹੈ, ਇਹਨੂੰ ਵਧੀਆ ਰੰਗਤ ਦੇਣੀ ਹੈ।
ਬਿਲਕੁਲ।
ਇਹ ਨਹੀਂ ਕਿ ਇਹ ਵੀਡੀਓ 'ਚ ਹੋ ਰਿਹਾ, ਇਹ ਹਰ ਕਸਟਮਰ ਲਈ ਹੁੰਦਾ ਹੈਗਾ। ਜੋ ਅਸੀਂ ਮੈਦੇ ਦਾ ਸਵਾਦ ਹੈ ਉਹ ਤੁਸੀਂ ਹੁਣ ਆਟੇ 'ਚ ਦੇ ਤਾ, ਕਹਿੰਦੇ ਨਾ ਸਾਡੇ ਸਰੀਰ ਨੂੰ ਨੁਕਸਾਨ, ਨਾ ਸਾਡੇ ਬੱਚਿਆਂ ਨੂੰ ਨੁਕਸਾਨ, ਉਹ ਸਾਡੇ ਲਈ ਬਹੁਤ ਵਧੀਆ ਹੈਗਾ।
ਕਿਆ ਬਾਤ, ਕਿਆ ਬਾਤ। ਆਟਾ ਪੀਜ਼ਾ ਜਿਹੜਾ ਹੈ ਮਿਕਸ ਵੈਜ ਵਾਲਾ ਬਣ ਕੇ ਤਿਆਰ ਹੋ ਚੁੱਕਿਆ ਹੈ। ਕਿੰਨਾ ਟਾਈਮ ਲੱਗ ਗਿਆ?
ਇਹਨੂੰ ਦਸ ਮਿੰਟ ਲੱਗ ਜਾਂਦੇ ਆ ਬਣਨ ਨੂੰ।
ਦਸ ਮਿੰਟ ਲੱਗ ਜਾਂਦੇ, ਪਰ ਤੁਸੀਂ ਦੇਖਣ ਦੇ ਵਿੱਚ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹ ਲੱਗ ਰਿਹਾ ਕਿ ਹਾਂ ਆਟੇ ਦਾ ਬਣਿਆ ਹੋਇਆ ਕਿ ਮੈਦੇ ਦਾ ਬਣਿਆ ਹੋਇਆ। ਆਟਾ ਪੀਜ਼ਾ ਜਿਹੜਾ ਆ ਪੀਜ਼ਾ ਖਵਾਉਣ ਲੱਗਿਆ, ਉਹ ਵੀ ਮਿਕਸ, ਤੇ ਇਸ ਦੇ ਨਾਲ ਅਠਾਰਾਂ ਸਾਲ ਦਾ ਬੱਚਾ ਬਣਾ ਰਿਹਾ। ਅੱਛਾ, ਇਹ ਤਾਂ ਦੱਸੋ ਜੇ ਕਿ ਕਿਤੇ ਇਹਨਾਂ ਆਣਾ ਹੋਵੇ, ਲੋਕੇਸ਼ਨ ਕੀ ਹੈ ਤੁਹਾਡੀ?
ਇਹ ਆਪਣੀ ਜੀ ਸੈਕਟਰ ਬੱਤੀ ਦੇ ਅੰਦਰ ਸੰਜੇ ਗਾਂਧੀ ਕਲੋਨੀ ਗੁਰਦੁਆਰੇ ਦੇ ਕੋਲ ਨਾ ਇੱਕ ਵੱਡਾ ਟਾਵਰ ਹੈਗਾ ਬਿਜਲੀ ਦਾ, ਉਹਦੇ ਨੀਚੇ ਹੀ ਆਪਣੀ ਰੇਹੜੀ ਲੱਗਦੀ ਹੈਗੀ ਹੈ।
ਜੀ। ਕਿਆ ਬਾਤ ਹੈ।
ਸੈਕਟਰ ਸ਼ਾਮੀ ਚਾਰ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਆਉਂਦੇ ਹਾਂ ਅਸੀਂ ਇੱਧਰ ਜੀ।
ਟਾਈਮਿੰਗ? ਕਿੰਨਾ ਟਾਈਮ ਹੋ ਗਿਆ ਇੱਥੇ ਲਾਉਂਦੇ ਹੋਏ ਨੂੰ?
ਤਿੰਨ ਸਾਢੇ ਤਿੰਨ ਮਹੀਨੇ ਹੋਏ ਆ, ਹਜੇ ਬਹੁਤ ਥੋੜ੍ਹਾ ਟਾਈਮ ਹੋਇਆ।
ਰਿਸਪੌਂਸ ਕਿੱਦਾਂ ਦਾ ਆ ਰਿਹਾ?
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ।
ਕਸਟਮਰ ਤੁਹਾਡੇ ਸਾਹਮਣੇ ਖੜ੍ਹੇ ਹੀ ਨੇ, ਤੁਸੀਂ ਕਸਟਮਰ ਨੂੰ ਵੀ ਦਿਖਾ ਦਿਓ ਇੱਕ ਵਾਰੀ।
ਬਿਲਕੁਲ।
ਕਸਟਮਰ ਤੁਹਾਡੇ ਸਾਹਮਣੇ ਖੜ੍ਹੇ ਨੇ, ਪਿਆਰ ਮਿਲੀ ਜਾ ਰਿਹਾ, ਜੋੜੀ ਜਾ ਰਿਹਾ, ਅੱਗੇ ਹੋਰ ਜੋੜੀ ਜਾ ਰਹੇ ਆ ਬੰਦੇ।
ਬਿਲਕੁਲ, ਕਹਿੰਦੇ ਪੀਜ਼ਾ ਤਾਂ ਬਹੁਤ ਖਾਦੇ ਹੋਣੇ ਆ, ਪਰ ਆਟੇ ਵਾਲਾ ਪੀਜ਼ਾ ਨਹੀਂ ਖਾਦਾ ਹੋਣਾ।
ਨਹੀਂ ਖਾਧਾ ਹੋਣਾ।
ਅੱਛਾ, ਚਾਹੁੰਦੇ ਹੋ ਕਿ ਨਾਮ ਬਣੇ ਕਿ ਹਾਂ ਉੱਧਰ ਮਿਲਦਾ ਹੈ ਆਟੇ ਵਾਲਾ ਪੀਜ਼ਾ?
ਹਾਂਜੀ, ਹੁਣ ਤਾਂ ਨਾਮ ਬਣ ਹੀ ਗਿਆ ਬੱਤੀ ਸੈਕਟਰ 'ਚ। ਕਿਸੇ ਨੂੰ ਵੀ ਪੁੱਛ ਲਓ ਕਿ ਆਟੇ ਵਾਲਾ ਖਾਣਾ, ਉਹ ਸਿੱਧਾ ਇੱਧਰ ਹੀ ਭੇਜਦੇ ਨੇ ਕਿ ਸਰਦਾਰ ਮੁੰਡਾ ਰੇਹੜੀ ਲਾਉਂਦਾ ਹੈਗਾ ਟਾਵਰ ਕੋਲ।
ਕਿਆ ਬਾਤ।
ਬਾਕੀ ਮਾਲਕ ਨੇ ਜਿੱਥੇ ਜਿਹਦਾ ਦਾਣਾ ਪਾਣੀ ਲਿਖਿਆ ਉਹ ਉਹਨੇ ਬੰਦੇ ਨੇ ਆ ਹੀ ਜਾਣਾ।
ਬਿਲਕੁਲ।
ਇਹ ਸਾਡਾ ਫਰੈਸ਼ ਬੇਸ ਆਟੇ ਦਾ ਹੁੰਦਾ। ਹੁਣ ਹਾਂਜੀ, ਇਹਨੂੰ ਅੱਜ ਅੱਜ ਸਵੇਰੇ ਬਾਰਾਂ ਵਜੇ, ਬਾਰਾਂ ਇੱਕ ਵਜੇ ਗੁੰਨੀਦਾ।
ਪਹਿਲੇ ਹੀ ਗੁੰਨ ਕੇ ਰੱਖਦੇ ਹੋ? ਕਿਆ ਬਾਤ ਹੈ। ਅੱਛਾ, ਇਹ ਇਹ ਕੀ ਇਹ ਕੀ ਕਰ ਰਹੇ ਹੋ ਇਹਦੇ ਵਿੱਚ?
ਇਹ ਜੀ ਇਹ ਬੇਸ ਫਰੈਸ਼ ਹੁੰਦਾ ਨਾ, ਇਹਨੂੰ ਵੇਟ ਕਰਕੇ ਪਾਉਣਾ ਹੁੰਦਾ।
ਅੱਛਾ।
ਹਾਂਜੀ, ਰੈਡੀਮੇਡ ਤਾਂ ਤੋਲ ਕੇ ਆਉਂਦਾ ਹੈਗਾ, ਇਹ ਅਸੀਂ ਆਪ ਤਿਆਰ ਕਰਦੇ ਹਾਂ, ਇਹਨੂੰ ਵੇਟ ਕਰਨਾ ਹੁੰਦਾ।
ਜੀ। ਅੱਛਾ।
ਵੇਟ ਕਰਨ ਤੋਂ ਬਾਅਦ ਇਹਨੂੰ ਅਸੀਂ ਹੁਣ ਬੇਸ ਬਣਾਵਾਂਗੇ ਇਹਦਾ।
ਬਿਲਕੁਲ। ਮੈਂ ਕੈਮਰਾਮੈਨ ਨੂੰ ਕਹੂੰਗੀ ਇੱਕ ਵਾਰੀ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਜ਼ਰੂਰ ਸਾਂਝੀਆਂ ਕੀਤੀਆਂ ਜਾਣ ਵੀ ਕਿੱਦਾਂ ਆਟੇ ਦਾ ਪੀਜ਼ਾ ਪੀਜ਼ਾ ਜਿਹੜਾ ਹੈ ਬਣਦਾ ਹੈ ਤੇ ਕੀ ਕੀ ਇਹਦੇ ਵਿੱਚ ਪੈਂਦਾ ਹੈ। ਅੱਛਾ, ਇਸ ਆਟੇ ਨੂੰ ਕੋਈ ਸਪੈਸ਼ਲ ਤਰੀਕੇ ਨਾਲ ਗੁੰਨਣਾ ਹੁੰਦਾ ਹੈ ਕਿ ਇਕੱਲਾ ਪਾਣੀ ਨਾਲ ਹੀ?
ਨਹੀਂ ਜੀ, ਇਹਨੂੰ ਥੋੜ੍ਹਾ ਸਪੈਸ਼ਲ ਤਰੀਕੇ ਨਾਲ ਗੁੰਨਣਾ ਹੁੰਦਾ, ਥੋੜ੍ਹਾ ਤਿਆਰ ਤਿਆਰ ਕੀਤਾ ਹੁੰਦਾ ਹੈ ਆਪਣਾ। ਇਹਦੇ ਵਿੱਚ ਜ਼ੀਰੋ ਮੈਦਾ ਯੂਜ਼ ਕਰਦਾ, ਮਤਲਬ ਕਿ ਮੈਦਾ ਯੂਜ਼ ਹੀ ਨਹੀਂ ਕਰਦੇ।
ਕਿਆ ਬਾਤ ਹੈ।
ਇਹ ਜੀ ਆਪਣੀ ਬੇਸ ਰੈਡੀ ਹੋ ਗਿਆ, ਹੁਣ ਇਹਨੂੰ ਜਾਲੀ 'ਤੇ ਸੈੱਟ ਕਰਾਂਗੇ।
ਜੀ।
ਜਾਲੀ 'ਤੇ ਪੂਰਾ ਗੋਲ ਹੋ ਜਾਂਦਾ ਜਦੋਂ।
ਅੱਛਾ, ਜਦੋਂ ਫਰਸਟ ਡੇ ਆਏ ਸੀਗੇ ਕਿੰਨਾ ਕੁ ਔਖਾ ਲੱਗ ਗਿਆ ਸੀਗਾ?
ਨਹੀਂ ਜੀ ਨਹੀਂ, ਫਸਟ ਡੇ ਤਾਂ ਰੈਸਟੋਰੈਂਟ 'ਚ ਹੀ ਸੀਗਾ ਆਪਣਾ, ਆਪਣੇ ਕੰਮ 'ਚ ਤਾਂ ਹੁਣ ਐਕਸਪੀਰੀਅੰਸ ਹੋ ਹੀ ਗਿਆ ਸੀਗਾ।
ਅੱਛਾ। ਠੀਕ ਹੈ, ਇਹ ਕੀ ਪਾ ਰਹੇ ਹੋ?
ਇਹ ਜੀ ਪੀਜ਼ਾ ਪਾਸਤਾ ਸੌਸ,
ਕਿਆ ਬਾਤ।
ਹੁਣ ਇਹਦੇ ਉੱਤੇ ਲਿਕੁਇਡ ਚੀਜ਼ ਜਾਊਗੀ।
ਹੁਣ ਇਹਦੇ ਵਿੱਚ ਅਸੀਂ ਟੋਪਿੰਗਸ ਐਡ ਕਰਾਂਗੇ।
ਬਿਲਕੁਲ। ਹਾਂ ਹਾਂ ਬਈ, ਇਹ ਕੀ ਪਾ ਰਹੇ ਹੋ?
ਇਹ ਜੀ ਅਨੀਅਨ।
ਓਕੇ, ਅਨੀਅਨ। ਪੀਜ਼ਾ ਕਿਹੜਾ ਬਣਾਉਣ ਲੱਗੇ ਹੋ, ਇਹ ਤਾਂ ਦੱਸ ਦਿਓ
ਇਹ ਤੁਹਾਡੇ ਲਈ ਮਿਕਸ ਵੈਜ ਬਣਾਵਾਂਗੇ ਅਸੀਂ।
ਜੀ। ਸੋ ਇਸ ਤੋਂ ਬਾਅਦ ਆ ਗਿਆ ਸ਼ਿਮਲਾ ਮਿਰਚ।
ਹਾਂਜੀ, ਸ਼ਿਮਲਾ ਮਿਰਚ ਪਾਉਣ ਤੋਂ ਬਾਅਦ ਇਹ 'ਚ ਆਊਗਾ ਕੋਰਨ।
ਕੋਰਨ ਸਭ ਦੇ ਫੇਵਰੇਟ ਹੁੰਦੇ ਆ ਮੋਸਟਲੀ।
ਹਾਂਜੀ, ਗੋਲਡਨ ਕੋਰਨ
ਗੋਲਡਨ ਕੋਰਨ ਆ ਗਏ ਆ। ਕੀ ਬਾਤ ਹੈ।
ਪੂਰਾ ਭਰ ਕੇ।
ਅੱਛਾ, ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਜਾਂਦਾ ਇਹਨੂੰ?
ਇਹ ਜੀ ਮਸ਼ੀਨ ਲੈਂਦੀ ਹੈ, ਦਸ ਕੁ ਮਿੰਟ ਲੈ ਜਾਂਦੀ ਹੈ ਮਸ਼ੀਨ, ਬੇਸ ਫਰੈਸ਼ ਹੁੰਦਾ ਤਾਂ।
ਅੱਛਾ, ਕੀ ਬਾਤ ਹੈ।
ਹੁਣ ਇਹਦੇ ਵਿੱਚ ਅਸੀਂ ਮਸ਼ਰੂਮ ਦੀ ਟੋਪਿੰਗ ਐਡ ਕਰਾਂਗੇ।
ਮਸ਼ਰੂਮ ਵੀ ਫਰੈਸ਼ ਹੀ ਹੈ।
ਹਾਂਜੀ
ਅੱਛਾ, ਸਾਰਾ ਸਮਾਨ ਰੈਡੀ ਕਰਕੇ ਲੈ ਕੇ ਆਨੇ ਹੋ?
ਹਾਂਜੀ, ਘਰੋਂ ਰੈਡੀ ਕਰਕੇ, ਕਟਿੰਗ ਕਰਕੇ ਲੈ ਕੇ ਆਉਂਦੇ ਹਾਂ।
ਕੀ ਬਾਤ ਹੈ। ਸੋ ਮਸ਼ਰੂਮ ਦੀ ਵੀ ਜੇ ਤੁਸੀਂ ਦੇਖ ਸਕਦੇ ਹੋ ਸਟਫਿੰਗ ਹੋ ਚੁੱਕੀ ਹੈ। ਅੱਜ ਅਸੀਂ ਤੁਹਾਨੂੰ ਆਟੇ ਆਟਾ ਪੀਜ਼ਾ ਮਿਕਸ ਵੈਜ ਜਿਹੜਾ ਹੈ ਖਵਾਉਣ ਲੱਗੇ ਹਾਂ, ਜੋ ਕਿ ਬਹੁਤ ਜ਼ਿਆਦਾ ਟੇਸਟੀ ਤੇ ਇੱਕ ਅਠਾਰਾਂ ਸਾਲ ਦਾ ਬੱਚਾ ਜਿਹੜਾ ਬਣਾ ਰਿਹਾ, ਬਹੁਤ ਜ਼ਿਆਦਾ ਯੂਨੀਕ ਤਰੀਕੇ ਨਾਲ ਜਿਹੜਾ ਪੀਜ਼ਾ ਹੈ ਤਿਆਰ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ।
ਹੁਣ ਹੁਣ ਇਹਦੇ ਉੱਤੇ ਅਸੀਂ ਮੋਜ਼ਰੇਲਾ ਚੀਜ਼ ਪਾਵਾਂਗੇ।
ਕੀ ਬਾਤ ਹੈ।
ਹਾਂਜੀ, ਮੋਜ਼ਰੇਲਾ ਚੀਜ਼। ਇੰਨੇ ਹੀ ਮੋਜ਼ਰੇਲੇ ਦੇ ਇਹਨੇ ਇਹੀ ਚੀਜ਼ ਨੇ ਪੀਜ਼ੇ ਦੀ ਸ਼ਾਨ ਬਣਾਉਣੀ ਹੈ, ਇਹਨੂੰ ਵਧੀਆ ਰੰਗਤ ਦੇਣੀ ਹੈ।
ਬਿਲਕੁਲ।
ਇਹ ਨਹੀਂ ਕਿ ਇਹ ਵੀਡੀਓ 'ਚ ਹੋ ਰਿਹਾ, ਇਹ ਹਰ ਕਸਟਮਰ ਲਈ ਹੁੰਦਾ ਹੈਗਾ।
ਬਿਲਕੁਲ। ਸੋ ਕਿਤੇ ਇੰਜ ਹੁੰਦਾ ਆ ਕਿ ਲੋਕੀ ਆਂਦੇ ਨੇ ਤੇ ਕਹਿੰਦੇ ਆ ਕਿ ਨਹੀਂ, ਟੇਸਟ ਦੇ ਵਿੱਚ ਡਿਫਰੈਂਟ ਹੈ, ਮੈਦੇ ਵਾਲਾ ਜ਼ਿਆਦਾ ਟੇਸਟੀ ਹੁੰਦਾ ਆ, ਕੁਛ ਇਦਾਂ ਦਾ ਹੁੰਦਾ ਆ?
ਹਾਂਜੀ, ਹਰ ਕਿਸੇ ਦੀ ਆਪਣੀ ਪਸੰਦ ਹੁੰਦੀ ਹੈ। ਕਈਆਂ ਨੂੰ ਮੈਦੇ ਵਾਲਾ ਪਸੰਦ ਹੁੰਦਾ, ਕਈਆਂ ਨੂੰ ਆਟੇ ਵਾਲਾ ਹੁੰਦਾ।
ਹੂੰ।
ਪਰ ਸਾਡੇ ਕੋਲ ਜਿਹੜਾ ਆਟੇ ਵਾਲਾ ਖਾ ਕੇ ਜਾਂਦਾ ਹੈਗਾ, ਉਹ ਕਹਿੰਦਾ ਵਾਹ ਜੀ ਬਹੁਤ ਵਧੀਆ, ਪਰ ਜੋ ਅਸੀਂ ਮੈਦੇ ਦਾ ਸਵਾਦ ਹੈ ਉਹ ਤੁਸੀਂ ਹੁਣ ਆਟੇ 'ਚ ਦੇ ਤਾ, ਕਹਿੰਦੇ ਨਾ ਸਾਡੇ ਸਰੀਰ ਨੂੰ ਨੁਕਸਾਨ, ਨਾ ਸਾਡੇ ਬੱਚਿਆਂ ਨੂੰ ਨੁਕਸਾਨ, ਉਹ ਸਾਡੇ ਲਈ ਬਹੁਤ ਵਧੀਆ ਹੈਗਾ।
ਹਾਂ। ਕੀ ਬਾਤ, ਕੀ ਬਾਤ ਹੈ,
ਮੋਸਟਲੀ ਕਸਟਮਰ ਇਹੀ ਦੁਆਵਾਂ ਦੇ ਕੇ ਜਾਂਦੇ ਨੇ ਕਿ ਤੂੰ ਹੋਰ ਅੱਗੇ ਵੱਧ, ਅਸੀਂ ਤੇਰੇ ਨਾਲ ਆ।
ਕੀ ਬਾਤ ਹੈ। ਆਟਾ ਪੀਜ਼ਾ ਜਿਹੜਾ ਹੈ ਮਿਕਸ ਵੈਜ ਵਾਲਾ ਬਣ ਕੇ ਤਿਆਰ ਹੋ ਚੁੱਕਿਆ ਹੈ। ਕਿੰਨਾ ਟਾਈਮ ਲੱਗ ਗਿਆ?
ਇਹਨੂੰ ਦਸ ਮਿੰਟ ਲੱਗ ਜਾਂਦੇ ਆ ਬਣਨ ਨੂੰ।
ਦਸ ਮਿੰਟ ਲੱਗ ਜਾਂਦੇ, ਪਰ ਤੁਸੀਂ ਦੇਖਣ ਦੇ ਵਿੱਚ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹ ਲੱਗ ਰਿਹਾ ਕਿ ਹਾਂ ਆਟੇ ਦਾ ਬਣਿਆ ਹੋਇਆ ਕਿ ਮੈਦੇ ਦਾ ਬਣਿਆ ਹੋਇਆ। ਬਹੁਤ ਜ਼ਿਆਦਾ ਦੇਖਣ 'ਚ ਟੇਸਟੀ ਤੇ ਵਧੀਆ ਲੱਗ ਰਿਹਾ। ਅੱਛਾ, ਕੀ ਕਹਿਣਾ ਚਾਹੋਗੇ, ਕਿੱਦਾਂ ਇਨਵਾਈਟ ਕਰਨਾ ਚਾਹੋਗੇ ਤੁਸੀਂ ਆਪਣੀ?
ਸਾਰੇ ਕਸਟਮਰਾਂ ਨੂੰ ਕਹਿਣਾ ਕਿ ਮੇਰੇ ਕੋਲ ਆਓ, ਜੇ ਤੁਹਾਨੂੰ ਇਹ 'ਚ ਮੈਦਾ ਲੱਗਦਾ ਤਾਂ ਤੁਸੀਂ ਮੇਰੇ ਵੱਲੋਂ ਜੋ ਮਰਜ਼ੀ ਜੀ ਸੱਦ ਕੇ ਜਿੰਨਾ ਮਰਜ਼ੀ ਖਾ ਸਕਦੇ ਹੋ।
ਕੀ ਬਾਤ।
ਬਸ ਇਹ 'ਚ ਪਹਿਲੇ ਪ੍ਰੂਵ ਕਰਨਾ ਕਿ ਮੈਦਾ ਹੈਗਾ ਜਾਂ ਨਹੀਂ ਹੈਗਾ।
ਅੱਛਾ, ਪ੍ਰੂਫ ਕਰਨਾ ਤੁਸੀਂ ਕਿ ਇਹਦੇ ਵਿੱਚ ਮੈਦਾ ਹੈਗਾ ਕਿ ਨਹੀਂ ਹੈਗਾ, ਕਿਉਂਕਿ ਮੁੰਡਾ ਜਿਹੜਾ ਆ ਇੱਕ ਤਰੀਕੇ ਦਾ ਚੈਲੰਜ ਕਰ ਰਿਹਾ ਕਿ ਇਹਦੇ ਵਿੱਚ ਜਿਹੜਾ ਪੀਜ਼ਾ ਬਣਾਇਆ, ਇਹਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਮੈਦਾ ਨਹੀਂ ਹੈ ਯੂਜ਼ ਜਿਹੜਾ ਇਹ ਕੀਤਾ ਜਾ ਰਿਹਾ।
ਹਾਂਜੀ ਹਾਂਜੀ,
ਲੋਕੇਸ਼ਨ ਜਿਹੜੀ ਇੱਕ ਵਾਰੀ ਫੇਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਲੋਕੇਸ਼ਨ ਕੀ ਹੈ?
ਆਪਣੀ ਜੀ ਸੈਕਟਰ ਥਰਟੀ ਟੂ ਦੇ ਅੰਦਰ ਸੰਜੇ ਗਾਂਧੀ ਕਲੋਨੀ ਹੈਗੀ ਆ ਇੱਧਰ ਦੇਵ ਹੋਸਪਿਟਲ ਵਾਲੀ ਰੋਡ 'ਤੇ, ਵੱਡੇ ਉਧਰ ਨਾ ਟਾਵਰ ਹੈਗਾ ਨੀਚੇ, ਟਾਵਰ ਦੇ ਨੀਚੇ ਆਪਣੀ ਰੇਹੜੀ ਲੱਗਦੀ ਹੈ।
ਕੀ ਬਾਤ ਹੈ।
ਰੇਹੜੀ ਦਾ ਪੀਜ਼ਾ ਕਿੰਗ ਸਾਡੀ ਦੁਕਾਨ ਦਾ ਨਾਮ, ਰੇਹੜੀ ਦਾ ਨਾਮ ਹੈ। ਇਹ ਰੇਹੜੀ ਕੀ ਸਾਡੀ ਇੱਕ ਤਰ੍ਹਾਂ ਦੀ ਦੁਕਾਨ ਹੀ ਹੈ।
ਬਿਲਕੁਲ।
ਹਾਂਜੀ।
ਸੋ ਚੈਲੰਜ ਇਹਨਾਂ ਨੂੰ ਐਕਸੈਪਟ ਆ, ਪਲੀਜ਼ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰ ਲਿਓ, ਕਿਉਂਕਿ ਲੋਕੇਸ਼ਨ ਜਿਹੜੀ ਹੈ ਤੁਹਾਡੇ ਤੱਕ ਸਾਂਝੀ ਕਰ ਦਿੱਤੀ ਹੈ। ਆਟੇ ਵਾਲਾ ਪੀਜ਼ਾ ਆ ਤੇ ਮੁੰਡਾ ਕਹਿ ਰਿਹਾ ਜੇਕਰ ਕਿਸੇ ਨੇ ਪ੍ਰੂਫ ਕਰਤਾ ਕਿ ਇਹਦੇ ਵਿੱਚ ਜਿਹੜਾ ਮੈਦਾ ਨਹੀਂ ਹੈਗਾ, ਤਾਂ ਸਾਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline.